ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਮਾਨਸਾ ਬਲਾਕ ਦੀ ਮੀਟਿੰਗ ਜਿਹੜੀ ਬਾਬਾ ਖੂਹੀ ਵਾਲਾ ਜਿਹੜਾ ਡੇਰਾ ਹੈਗਾ ਕੈਂਚੀਆਂ ਦੇ, ਉਹਦੇ ਵਿੱਚ ਹੋਈ ਹੈ। ਇਹਦੇ ਵਿੱਚ ਵੱਖ-ਵੱਖ ਮਸਲਿਆਂ ਨੂੰ ਲੈ ਕੇ ਵਿਚਾਰਾਂ ਕੀਤੀਆਂ ਗਈਆਂ ਨੇ। ਆਉਣ ਵਾਲੀ 13 ਜੁਲਾਈ ਨੂੰ ਮਰਹੂਮ ਆਗੂ ਜਥੇਬੰਦੀ ਦੇ ਬਾਨੀ ਬਲਕਾਰ ਸਿੰਘ ਡਕੌਂਦਾ ਦੀ ਜਿਹੜੀ ਬਰਸੀ ਹੈ, ਉਹ ਗੁਰਦੁਆਰਾ ਫਫੜੇ ਭਾਈ ਕੇ ਭਾਈ ਬਹਿਲੋ ਵਿਖੇ 13 ਜੁਲਾਈ ਨੂੰ ਮਨਾਈ ਜਾ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਆਗੂ ਵੀ ਪਹੁੰਚ ਰਹੇ ਹੈ। ਅਸੀਂ ਸਾਰੀਆਂ ਪਿੰਡ ਕਮੇਟੀਆਂ, ਬਲਾਕ ਕਮੇਟੀਆਂ ਤੇ ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਕਿ 13 ਜੁਲਾਈ ਨੂੰ ਗੁਰਦੁਆਰਾ ਫਫੜੇ ਭਾਈ ਕੇ ਭਾਈ ਬਹਿਲੋ ਵਿਖੇ ਵੱਧ ਤੋਂ ਵੱਧ ਪਹੁੰਚ ਕੇ ਸਾਡੇ ਇਸ ਮਰਹੂਮ ਆਗੂ, ਜਿਨ੍ਹਾਂ ਨੇ ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਕਿਰਤੀ ਲੋਕਾਂ ਦੇ, ਦੱਬੇ ਕੁਚਲੇ ਲੋਕਾਂ ਦੀ ਭਲਾਈ ਵਾਸਤੇ ਲਾਇਆ ਹੈ, 13 ਜੁਲਾਈ ਨੂੰ ਉਹਨਾਂ ਨੂੰ ਯਾਦ ਕੀਤਾ ਜਾਣਾ ਹੈ, ਜੋ ਕਿ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਉਹ ਬਾਨੀ ਮੈਂਬਰ ਵੀ ਸੀ ਬਾਨੀ। ਇਸ ਲਈ ਵੱਧ ਤੋਂ ਵੱਧ ਉਸ ਬਰਸੀ ਜਿਹੜੀ ਮਨਾਉਣੀ ਹੈ, ਵੱਧ ਤੋਂ ਵੱਧ ਪਹੁੰਚੋ। ਤੇ ਅੱਜ ਦੀ ਮੀਟਿੰਗ ਦੇ ਵਿੱਚ ਵੱਖ-ਵੱਖ ਵਿਚਾਰਾਂ ਕੀਤੀਆਂ ਗਈਆਂ ਨੇ ਤੇ ਜੇ ਆਉਣ ਵਾਲੇ ਜਿਹੜੇ ਪ੍ਰੋਗਰਾਮ ਨੇ ਜਥੇਬੰਦੀ ਦੇ, ਉਹਨਾਂ ਨੂੰ ਵੀ ਲਾਗੂ ਕੀਤਾ ਜਾਣਾ ਹੈ। ਸੋ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਕਿ 13 ਜੁਲਾਈ ਨੂੰ ਗੁਰਦੁਆਰਾ ਫਫੜੇ ਭਾਈ ਕੇ ਪਹੁੰਚਣ ਦੀ ਕਿਰਪਾਲਤਾ ਕਰੋ।